ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ My Punjabi TV ਦੇ ਨਾਲ, ਮੈਂ ਹਾਂ ਚੰਨਪ੍ਰੀਤ ਕੌਰ। ਵੱਡੀ ਖਬਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਲਾਰੈਂਸ ਬਿਸ਼ਨੋਈ ਦੇ ਖਿਲਾਫ ਦੋ FIR ਦਰਜ ਕੀਤੀਆਂ ਗਈਆਂ ਨੇ। ਇਹ FIR ਲਾਰੈਂਸ ਦੇ ਜੇਲ੍ਹ ਵਿੱਚ ਹੋਏ Interview ਦੇ ਮਾਮਲੇ ਦੇ ਵਿੱਚ ਦਰਜ ਕੀਤੀਆਂ ਗਈਆਂ ਨੇ। ਦੱਸ ਦਈਏ ਕਿ State Crime Bureau Mohali ਦੇ ਵਿੱਚ ਇਹ ਦੋ ਮਾਮਲੇ ਜਿਹੜੇ ਨੇ ਉਹ ਦਰਜ ਕੀਤੇ ਗਏ ਨੇ ਲਾਰੈਂਸ ਬਿਸ਼ਨੋਈ ਦੇ ਖਿਲਾਫ। ਦੱਸਿਆ ਜਾ ਰਿਹਾ ਹੈ ਕਿ 17 ਔਰ 14 ਮਾਰਚ 2023 ਦੇ ਵਿੱਚ ਇੱਕ ਨਿੱਜੀ ਚੈਨਲ ਦੇ ਉੱਤੇ ਜਿਹੜਾ ਹੈ Interview ਪ੍ਰਸਾਰਿਤ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹਾਈ ਕੋਰਟ ਦੇ ਵੱਲੋਂ ਇਸ ਤੇ ਐਕਸ਼ਨ ਲੈਂਦਿਆਂ ਹੋਇਆਂ ਲਾਰੈਂਸ ਬਿਸ਼ਨੋਈ ਖਿਲਾਫ ਹੁਕਮ ਜਾਰੀ ਕੀਤੇ ਸਨ ਤੇ ਸਟੇਟ ਕ੍ਰਾਈਮ ਬਿਊਰੋ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਦੋ FIR ਜਿਹੜੀਆਂ ਨੇ ਉਹ ਦਰਜ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਇਸ FIR ਦੇ ਵਿੱਚ ਜੋ ਦੋ ਮੁੱਦੇ ਨੇ ਉਹ ਰੱਖੇ ਗਏ ਨੇ। ਪਹਿਲਾ ਜੋ ਕਿ ਸਲਮਾਨ ਖਾਨ ਨੂੰ ਧਮਕੀ ਦੇਣ ਦਾ ਮਾਮਲਾ ਹੈ ਜਿਹੜੀ ਹੈ ਉਹ ਦਰਜ ਕੀਤਾ ਗਿਆ ਹੈ ਕਿ Interview ਦੇ ਵਿੱਚ ਧਮਕੀਆਂ ਦਿੰਦੇ ਦਿਖਾਈ ਦੇ ਰਹੇ ਸਨ ਲਾਰੈਂਸ ਬਿਸ਼ਨੋਈ ਸਲਮਾਨ ਖਾਨ ਨੂੰ, ਤੇ ਦੂਜਾ ਮੋਬਾਈਲ ਡਿਸਟਰੋਏ ਕਰਨ ਦੇ ਅਪਰਾਧ ਦੇ ਵਿੱਚ ਜਿਹੜਾ ਹੈ ਇਹ ਮਾਮਲਾ ਦਰਜ ਕੀਤਾ ਗਿਆ ਹੈ। ਦੋ FIR ਜਿਹੜੀਆਂ ਨੇ ਉਹ ਦਰਜ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਹੱਤਿਆਕਾਂਡ ਦੇ ਮਾਸਟਰਮਾਈਂਡ gangster ਲਾਰੈਂਸ ਬਿਸ਼ਨੋਈ ਦੇ ਖਿਲਾਫ ਜੇਲ੍ਹ 'ਚ Interview ਦੇਣ ਦੇ ਦੋਸ਼ ਦੇ ਵਿੱਚ ਪੰਜਾਬ 'ਚ ਦੋ ਮਾਮਲੇ ਦਰਜ ਕੀਤੇ ਗਏ ਨੇ। ਇਹ ਕਾਰਵਾਈ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ 23 ਦਸੰਬਰ ਦੇ ਹੁਕਮਾਂ ਤੋਂ ਬਾਅਦ ਕੀਤੀ ਗਈ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਵੱਲੋਂ ਬਣਾਈ ਵਿਸ਼ੇਸ਼ ਜਾਂਚ ਟੀਮ ਦੀ ਜਾਂਚ ਨੂੰ ਰੱਦ ਕਰਦਿਆਂ ਨਵੀਂ ਜਾਂਚ ਟੀਮ ਦਾ ਗਠਨ ਕਰ ਦਿੱਤਾ ਸੀ। ਦੱਸ ਦਈਏ ਕਿ 23 ਦਸੰਬਰ ਨੂੰ ADGP Punjab ਨੇ ਜਿਹੜੀ ਹੈ ਉਹ ਰਿਪੋਰਟ ਪੇਸ਼ ਕੀਤੀ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਇਹ ਜੋ Interview ਹੋਏ ਨੇ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਏ, ਪੰਜਾਬ ਤੋਂ ਬਾਹਰ ਹੋਏ ਨੇ। ਹਾਲਾਂਕਿ ਹਾਈ ਕੋਰਟ ਨੇ ਇਹ ਵੀ ਪੁੱਛਿਆ ਸੀ ਕਿ ਇਹ ਜੋ Interview ਹੈ ਕਿਆ ਉਹ ਹਰਿਆਣੇ ਦੇ ਵਿੱਚ ਹੋਇਆ ਹੈ, ਤਾਂ ਉਸ ਦੇ ਉੱਤੇ ਵੀ ਉਹਨਾਂ ਨੇ ਕਿਹਾ ਸੀ ਕਿ ਨਹੀਂ, ਇਹ Interview ਦੌਰਾਨ ਦਿੱਲੀ ਤੇ ਰਾਜਸਥਾਨ ਦੀ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਲਾਰੈਂਸ ਬਿਸ਼ਨੋਈ। ਇਹ ਜੋ Interview ਹੈ ਉਹ ਰਾਜਸਥਾਨ ਦੀਆਂ ਜੇਲ੍ਹਾਂ ਦੇ ਵਿੱਚੋਂ ਹੋ ਸਕਦਾ ਹੈ ਕਿ ਉਹ ਬਾਹਰ ਆਇਆ ਹੋਵੇ, ਪਰ ਉਹ ਪੰਜਾਬ ਦੇ ਵਿੱਚ ਨਹੀਂ ਹੋਇਆ। ਇਸ ਚੀਜ਼ ਨੂੰ ਬਿਲਕੁਲ ਨਕਾਰਿਆ ਗਿਆ। ਜੋ ਰਿਪੋਰਟ ਪੇਸ਼ ਕੀਤੀ ਗਈ ਉਸ ਦੇ ਵਿੱਚ ਕਿਹਾ ਗਿਆ ਕਿ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਇਹ ਜਿਹੜਾ Interview ਹੈ ਉਹ ਨਹੀਂ ਹੋਇਆ, ਜਿਸ ਤੋਂ ਬਾਅਦ ਹਾਈ ਕੋਰਟ ਨੇ ਉਸ ਰਿਪੋਰਟ ਨੂੰ ਜਿਹੜਾ ਉਹ ਰੱਦ ਕਰਕੇ ਨਵੀਂ ਜਾਂਚ ਟੀਮ ਦਾ ਜਿਹੜਾ ਗਠਨ ਕੀਤਾ ਸੀ। ਇਸ ਦੀ ਅਗਵਾਈ ਵਿਸ਼ੇਸ਼ DGP Prabodh Kumar ਕਰ ਰਹੇ ਸਨ। ਉਸ ਤੋਂ ਬਾਅਦ ਇਸ ਦੇ ਵਿੱਚ ਹੁਣ ਜਿਹੜੀ ਹੈ ਉਹ ਦੋ FIR ਜਿਹੜੀਆਂ ਨੇ ਉਹ ਦਰਜ ਕੀਤੀਆਂ ਗਈਆਂ ਨੇ। ਪੰਜਾਬ ਪੁਲਿਸ ਹੁਣ ਦੂਜੇ ਰਾਜਾਂ ਦੇ ਵਿੱਚ ਵੀ ਲਾਰੈਂਸ ਦੀ Interview ਨਾਲ ਸੰਬੰਧਿਤ ਮਾਮਲਿਆਂ ਦੀ ਜਾਂਚ ਕਰ ਰਹੀ ਹੈ। ਸੁਣਵਾਈ ਦੌਰਾਨ ਹਾਈ ਕੋਰਟ ਨੇ ਪੰਜਾਬ ਪੁਲਿਸ ਦੇ ਸਪੈਸ਼ਲ DGP Kuldeep Singh ਅਤੇ ADGP ਜੇਲ੍ਹ ਅਰੁਣਪਾਲ ਸਿੰਘ ਦੀ ਜਾਂਚ ਰਿਪੋਰਟ ਮੰਨਣ ਤੋਂ ਇਨਕਾਰ ਕਰ ਦਿੱਤਾ ਸੀ। ਇਸ ਮਾਮਲੇ ਦੀ ਅਗਲੀ ਸੁਣਵਾਈ ਹੁਣ 10 ਜਨਵਰੀ ਨੂੰ ਹੈ। ਦੱਸ ਦਈਏ ਕਿ 23 ਦਸੰਬਰ ਨੂੰ ਸੁਣਵਾਈ ਦੌਰਾਨ ਹਾਈ ਕੋਰਟ ਨੇ ਪੰਜਾਬ ਪੁਲਿਸ ਵੱਲੋਂ ਦਾਇਰ ਜਾਂਚ ਰਿਪੋਰਟ ਨੂੰ ਮੰਨਣ ਤੋਂ ਇਨਕਾਰ ਕੀਤਾ। ਇਸ ਰਿਪੋਰਟ ਦੇ ਵਿੱਚ ਕਿਹਾ ਗਿਆ ਸੀ ਕਿ ਅਜਿਹਾ ਕੋਈ ਸਬੂਤ ਨਹੀਂ ਮਿਲਿਆ ਕਿ Interview ਬਠਿੰਡਾ ਜਾਂ ਕਿਸੇ ਹੋਰ ਜੇਲ੍ਹ ਜਾਂ ਥਾਣੇ ਦੇ ਵਿੱਚ ਹੋਈ ਹੈ। ਪੰਜਾਬ ਦੇ ਕਿਸੇ ਵੀ ਜੇਲ੍ਹ ਦੇ ਵਿੱਚ ਇਸ Interview ਨੂੰ ਬਿਲਕੁਲ ਨਕਾਰਿਆ ਗਿਆ ਕਿ ਇਹ ਪੰਜਾਬ ਦੀ ਕਿਸੇ ਵੀ ਜੇਲ੍ਹ ਜਾਂ ਕਿਸੇ ਵੀ ਥਾਣੇ ਦੇ ਵਿੱਚ ਜਿਹੜਾ ਹੈ ਉਹ Interview ਨਹੀਂ ਹੋਇਆ। ਇਹ ਜਿਹੜਾ Interview ਹੈ ਉਹ ਰਾਜਸਥਾਨ ਦੀ ਕਿਸੇ ਜੇਲ੍ਹ ਦੇ ਵਿੱਚੋਂ ਹੋਇਆ ਹੈ, ਉੱਥੋਂ ਬਾਹਰ ਆਇਆ। ਇਸ ਰਿਪੋਰਟ ਨੂੰ ਸਰਾਸਰ ਰੱਦ ਕਰ ਦਿੱਤਾ ਸੀ ਅਦਾਲਤ ਨੇ ਅਤੇ ਵਿਸ਼ੇਸ਼ ਡੀਜੀਪੀ ਪ੍ਰਬੋਧ ਕੁਮਾਰ ਦੀ ਨਿਗਰਾਨੀ ਹੇਠ ਨਵੀਂ ਐਸਆਈ ਟੀਮ ਦਾ ਗਠਨ ਕੀਤਾ ਗਿਆ ਸੀ। ਦੱਸ ਦਈਏ, ਵਿਜੀਲੈਂਸ ਬਿਊਰੋ ਦੇ ਜੁਆਇੰਟ ਡਾਇਰੈਕਟਰ ਡਾਕਟਰ ਐਸ ਰਾਹੁਲ ਅਤੇ ਡੀਆਈਜੀ ਨੀਲਾਬਰੀ ਜਗਦੇਲਾ ਨੂੰ ਆਪਣੇ ਨਾਲ ਰੱਖਿਆ ਗਿਆ ਸੀ। ਇਸ ਜਾਂਚ ਟੀਮ ਦੇ ਵਿੱਚ ਉਹਨਾਂ ਨੇ ਇਸ ਸਾਰੀ ਜਿਹੜੇ Interview ਦੀ ਉਹ ਜਾਂਚ ਕੀਤੀ ਕਿ ਕਿਹੜੀਆਂ ਜੇਲ੍ਹਾਂ ਤੋਂ Interview ਬਾਹਰ ਆਉਂਦਾ ਹੈ। ਉਸ ਸਾਰੇ Interview ਨੂੰ ਸੁਣਿਆ ਗਿਆ ਤਾਂ ਉਸ ਤੋਂ ਬਾਅਦ ਜਿਹੜੀਆਂ ਨੇ ਇਹ ਦੋ FIR ਦਰਜ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਦੋ ਪਹਿਲੂ ਸਾਹਮਣੇ ਆਏ। ਪਹਿਲਾ ਪਹਿਲੂ ਸੀ ਕਿ ਸਲਮਾਨ ਖਾਨ ਨੂੰ ਜਿਹੜੀ Interview ਦੌਰਾਨ ਲਾਰੈਂਸ ਦੇ ਵੱਲੋਂ ਧਮਕੀ ਦਿੱਤੀ ਗਈ, ਉਸ ਨੂੰ ਮੂਹਰੇ ਰੱਖਿਆ ਗਿਆ। ਦੂਸਰਾ ਪਹਿਲੂ ਜਿਹੜਾ ਸੀਗਾ ਉਹ ਸੀ ਕਿ ਜਿਸ ਮੋਬਾਈਲ ਦੇ ਥਰੂ ਇਹ Interview ਹੋਏ ਨੇ, ਉਸ ਮੋਬਾਈਲ ਨੂੰ ਡਿਸਟਰੋਏ ਕੀਤਾ ਗਿਆ। ਸੋ ਦੋ FIR ਜਿਹੜੀਆਂ ਨੇ ਉਹ ਦਰਜ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ ਹਾਈ ਕੋਰਟ ਵਿੱਚ ਪੰਜਾਬ ਜੇਲ੍ਹ ਦੇ ਏਡੀਜੀਪੀ ਅਰੁਣਪਾਲ ਨੇ ਕਿਹਾ ਸੀ ਕਿ ਸਿੱਟ ਨੂੰ ਪੰਜਾਬ ਦੀ ਜੇਲ੍ਹ ਜਾਂ ਜੇਲ੍ਹ ਦੇ ਬਾਹਰ ਕਿਤੇ ਵੀ ਲਾਰੈਂਸ ਦੀ Interview ਦਾ ਕੋਈ ਵੀ ਸਬੂਤ ਨਹੀਂ ਮਿਲਿਆ। ਇਹ ਰਿਪੋਰਟ ਜਿਹੜੀ ਹੈ ਉਹ 23 ਦਸੰਬਰ ਨੂੰ ਦਾਇਰ ਕੀਤੀ ਗਈ ਸੀ ਹਾਈ ਕੋਰਟ ਦੇ ਵਿੱਚ। ਹਾਈ ਕੋਰਟ ਨੇ ਸਖਤ ਰੁਖ ਅਪਣਾਇਆ ਸੀਗਾ। ਏਡੀਜੀਪੀ ਜੇਲ੍ਹਾਂ ਨੂੰ ਤਲਬ ਕੀਤਾ ਗਿਆ ਸੀ, ਜਿਸ ਤੋਂ ਬਾਅਦ ਸਿੱਟ ਦੇ ਵੱਲੋਂ ਇੱਕ ਰਿਪੋਰਟ ਦਾਇਰ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਸਰਾਸਰ ਨਕਾਰਿਆ ਗਿਆ ਕਿ ਇਹ ਜੋ ਇੰਟਰਵਿਊਜ਼ ਨੇ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਨਹੀਂ ਹੋਏ। ਤਾਂ ਹਾਈ ਕੋਰਟ ਨੇ ਪੁੱਛਿਆ ਵੀ ਸੀ ਕਿ ਇਹ ਹਰਿਆਣਾ 'ਚ Interview ਹੋਣ ਦੀ ਸੰਭਾਵਨਾ ਹੈ, ਤਾਂ ਏਡੀਜੀਪੀ ਨੇ ਇਸ ਸੰਭਾਵਨਾ ਤੋਂ ਵੀ ਇਨਕਾਰ ਕਰਦਿਆਂ ਕਿਹਾ ਸੀ Interview ਦੇ ਸਮੇਂ ਉਹ ਦਿੱਲੀ ਅਤੇ ਰਾਜਸਥਾਨ ਪੁਲਿਸ ਦੀ ਹਿਰਾਸਤ ਵਿੱਚ ਸੀ। Gangster ਲਾਰੈਂਸ ਬਿਸ਼ਨੋਈ ਤੋਂ ਰਾਜਸਥਾਨ ਦੀ Interview ਹੋਣ ਦੀ ਜਿਹੜੀ ਉਹ ਸੰਭਾਵਨਾ ਏਡੀਜੀਪੀ ਦੇ ਵੱਲੋਂ ਜਤਾਈ ਗਈ ਸੀ ਕਿ ਜਿਹੜਾ Interview ਹੈ ਉਹ ਰਾਜਸਥਾਨ ਦੀ ਕਿਸੇ ਜੇਲ੍ਹ ਤੋਂ ਹੋਇਆ ਹੈ। ਇਸ ਤੇ ਹਾਈ ਕੋਰਟ ਨੇ ਕਿਹਾ ਸੀ ਕਿ ਹੁਣ ਦੱਸਿਆ ਜਾ ਰਿਹਾ ਹੈ ਕਿ ਇਹ Interview Punjab ਦੀ ਜੇਲ੍ਹ 'ਚ ਨਹੀਂ ਹੋਈ, ਆਖਰ ਐਸਆਈਟੀ ਨੇ ਕੀਤਾ ਕੀ ਹੈ? ਹਾਈ ਕੋਰਟ ਨੇ ਪੁੱਛਿਆ ਸੀ ਕਿ ਇੰਨੀ ਦੇਰ, 9 ਮਹੀਨੇ ਬਾਅਦ ਜਿਹੜੀਆਂ ਦੋ FIR ਦਰਜ ਹੋਈਆਂ ਨੇ, 9 ਮਹੀਨੇ ਹੋ ਗਏ ਇਸ Interview ਨੂੰ, ਮਾਰਚ, ਬੀਤੇ ਸਾਲ ਮਾਰਚ ਦੇ ਵਿੱਚ ਇਹ Interview ਸਾਹਮਣੇ ਆਏ ਸੀ। ਪੂਰੇ 9 ਮਹੀਨੇ ਦੇ ਬਾਅਦ ਜਿਹੜਾ ਹੈ ਪੰਜਾਬ ਪੁਲਿਸ ਦੇ ਵੱਲੋਂ FIR ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। 9 ਮਹੀਨੇ ਜਾਂਚ ਨੂੰ ਲੱਗੇ। ਹਾਈ ਕੋਰਟ ਨੇ ਇਸ ਬਾਬਤ ਪੁੱਛਿਆ ਵੀ ਸੀ ਕਿ ਐਸਆਈਟੀ ਕਰ ਕੀ ਰਹੀ ਹੈ, ਕੀ ਉਹਨਾਂ ਨੇ ਹੁਣ ਤੱਕ, ਕਿਉਂਕਿ ਰਿਪੋਰਟ ਪੇਸ਼ ਨਹੀਂ ਹੋਈ ਸੀ, 23 ਦਸੰਬਰ ਨੂੰ ਤਲਬ ਕੀਤਾ ਗਿਆ ਸੀ, ਉਦੋਂ ਏਡੀਜੀਪੀ ਪੰਜਾਬ ਨੇ ਜਾ ਕੇ ਉੱਥੇ ਆਪਣੀ ਰਿਪੋਰਟ ਜਿਹੜੀ ਆ ਉਹ ਦਾਇਰ ਕੀਤੀ ਸੀ। ਤਾਂ ਹਾਈ ਕੋਰਟ ਨੇ ਪੁੱਛਿਆ ਕਿ ਇਸ ਦੇ ਵਿੱਚ ਸਿੱਟ ਨੇ ਕੀਤਾ ਕੀ ਹੈ, ਕਿ ਉਹਨਾਂ ਨੂੰ ਹੁਕਮ ਦਿੱਤੇ ਗਏ ਸੀ ਕਿ ਇਸ ਦੇ ਵਿੱਚ ਆਪਣੀ ਜਾਂਚ ਰਿਪੋਰਟ ਜਿਹੜੀ ਆ ਉਹ ਪੇਸ਼ ਕਰੋ। ਤਾਂ ਜਦੋਂ ਏਡੀਜੀਪੀ ਨੇ ਰਿਪੋਰਟ ਪੇਸ਼ ਕੀਤੀ ਤਾਂ ਉਹਨਾਂ ਨੇ ਸਾਫ਼ ਨਕਾਰਤਾ ਕਿ ਇਹ ਜਿਹੜਾ Interview ਆ ਪੰਜਾਬ ਦੇ ਵਿੱਚ ਨਹੀਂ ਹੋਇਆ। ਤਾਂ ਵੱਡਾ ਸਵਾਲ ਸੀ ਕਿ ਜੇ ਪੰਜਾਬ ਦੇ ਵਿੱਚ Interview ਨਹੀਂ ਹੋਇਆ ਤਾਂ Interview ਹੋਇਆ ਕਿੱਥੇ ਹੈ? ਸੋ ਇਸ ਬਾਬਤ ਜਿਹੜੀ ਹੈ ਉਹ ਨਵੀਂ ਸਿੱਟ ਦਾ ਗਠਨ ਵੀ ਕੀਤਾ ਗਿਆ। ਨਵੀਂ ਸਿੱਟ ਦੇ ਵਿੱਚ ਨਵੀਂ ਜਿਹੜੀ ਸਿੱਟ ਹੈ ਉਸਨੇ ਜਾਂਚ ਕੀਤੀ। ਉਸ ਤੋਂ ਬਾਅਦ ਹੁਣ ਜਿਹੜੀ ਹੈ ਪੰਜਾਬ ਪੁਲਿਸ ਨੇ ਦੋ FIR ਦਰਜ ਕੀਤੀਆਂ ਨੇ, ਕਿਉਂਕਿ ਉਸ ਵਕਤ ਵੀ ਪੰਜਾਬ ਪੁਲਿਸ ਨੇ ਕਿਹਾ ਸੀ ਕਿ ਸਾਨੂੰ FIR ਦਰਜ ਕਰਕੇ ਇਸ ਮਾਮਲੇ ਦੀ ਜਿਹੜੀ ਹੈ ਉਹ ਪੂਰੀ ਬਿਹਤਰ ਤਰੀਕੇ ਨਾਲ ਜਾਂਚ ਕਰਨੀ ਹੋਵੇਗੀ। ਤਾਂ ਉਸ ਬਾਬਤ ਜਿਹੜੀਆਂ ਨੇ ਹੁਣ ਦੋ FIR ਜਿਹੜੀਆਂ ਉਹ ਦਰਜ ਹੋਈਆਂ ਨੇ। ਸਟੇਟ ਕ੍ਰਾਈਮ ਬਿਊਰੋ ਦੇ ਵਿੱਚ ਦੋ ਮਾਮਲੇ ਜਿਹੜੇ ਨੇ ਉਹ ਲਾਰੈਂਸ ਬਿਸ਼ਨੋਈ ਦੇ ਖਿਲਾਫ ਜਿਹੜੇ ਦਰਜ ਕੀਤੇ ਗਏ ਨੇ। ਇੱਕ ਦੇ ਵਿੱਚ ਜਿਹੜੇ ਦੋ ਪਹਿਲੂ ਸਾਹਮਣੇ ਰੱਖੇ ਗਏ, ਉਹ ਰੱਖਿਆ ਗਿਆ ਕਿ ਇੱਕ ਤਾਂ ਸਲਮਾਨ ਖਾਨ ਨੂੰ ਧਮਕੀ ਦੇਣ ਦਾ ਤੇ ਦੂਸਰਾ ਪਹਿਲੂ ਸੀਗਾ ਉਹਨਾਂ ਦਾ ਕਿ ਜਿਹੜੇ ਮੋਬਾਈਲਾਂ ਦੇ ਥਰੂ ਇੰਟਰਵਿਊਜ਼ ਹੋਏ ਨੇ, ਉਹ ਮੋਬਾਈਲ ਜਿਹੜਾ ਹੈ ਉਹ ਡਿਸਟਰੋਏ ਕੀਤਾ ਗਿਆ। Gangster ਲਾਰੈਂਸ ਦਾ ਤੁਹਾਨੂੰ ਦੱਸ ਦਈਏ ਕਿ ਪਹਿਲਾ Interview ਜਿਹੜਾ ਪ੍ਰਸਾਰਿਤ ਕੀਤਾ ਗਿਆ ਸੀ, ਉਹ 14 ਮਾਰਚ ਦੀ ਸ਼ਾਮ ਨੂੰ ਪ੍ਰਸਾਰਿਤ ਕੀਤਾ ਗਿਆ। ਉਦੋਂ DGP Punjab ਨੇ ਪਹਿਲੀ Interview ਤੋਂ ਬਾਅਦ ਸਪਸ਼ਟ ਕਿਹਾ ਸੀ ਕਿ ਲਾਰੈਂਸ ਦੀ Interview ਪੰਜਾਬ ਤੋਂ ਬਾਹਰ ਹੋਈ ਹੈ, ਉਹ ਪੰਜਾਬ ਦੇ ਵਿੱਚ ਨਹੀਂ ਹੋਈ। ਇਸ ਵਿੱਚ ਲਾਰੈਂਸ ਨੇ ਸਿੱਧੂ ਮੂਸੇਵਾਲੇ ਦੇ ਕਤਲ ਕਰਾਉਣ ਦੀ ਵੀ ਗੱਲ ਜਿਹੜੀ ਹੈ ਉਹ ਕਬੂਲੀ ਸੀ। ਪਹਿਲੇ Interview ਦੌਰਾਨ ਉਸਨੇ ਕਬੂਲਿਆ ਕਿ ਜਿਹੜਾ ਗਾਇਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਉਸ ਦਾ ਮਾਸਟਰਮਾਈਂਡ ਜਿਹੜਾ ਹੈ ਉਹ ਲਾਰੈਂਸ ਬਿਸ਼ਨੋਈ ਹੈ। ਉਸ ਨੂੰ ਇਸ ਕਤਲ ਦੀ ਜਿਹੜੀ ਆ ਉਹ ਜਾਣਕਾਰੀ ਸੀ, ਉਸਨੇ ਉਸ Interview ਦੌਰਾਨ ਕਬੂਲਿਆ ਸੀ। ਤੋ ਉਸ ਤੋਂ ਬਾਅਦ ਜਿਹੜਾ ਹੈ, ਕਿਉਂਕਿ ਉਹਨੇ ਜੋ ਪਹਿਲੂ ਰੱਖੇ, ਆਪਣੀ ਜੋ ਗੱਲ ਰੱਖੀ Interview ਦੌਰਾਨ, ਉਸਨੇ ਕਿਹਾ ਕਿ ਮੂਸੇਵਾਲਾ ਗਾਉਣ ਦੀ ਬਜਾਏ ਗੈਂਗ ਵਾਰ ਦੇ ਵਿੱਚ ਫਸ ਰਿਹਾ। ਮੂਸੇਵਾਲੇ ਦਾ ਆਪਣਾ ਕਾਲਜ ਦੋਸਤ ਜਿਹੜਾ ਅਕਾਲੀ ਆਗੂ, ਤੁਹਾਨੂੰ ਯਾਦ ਹੋਏਗਾ ਕਿ ਵਿੱਕੀ ਮਿੱਡੂਖੇੜਾ ਦਾ ਵੀ ਕਤਲ ਹੋਇਆ ਸੀ। ਲਾਰੈਂਸ ਨੇ ਕਿਹਾ ਕਿ ਮਿੱਡੂਖੇੜੇ ਦੇ ਕਤਲ ਦੇ ਵਿੱਚ ਵੀ ਸਿੱਧੂ ਦਾ ਹੀ ਹੱਥ ਹੈ। ਤਾਂ ਦੱਸ ਦਈਏ ਕਿ ਉਸ ਤੋਂ ਬਿਲਕੁਲ 3 ਦਿਨ ਬਾਅਦ ਹੀ 17 ਮਾਰਚ ਨੂੰ ਜਿਹੜਾ ਹੈ ਦੂਜਾ ਭਾਗ ਦੁਬਾਰਾ ਪ੍ਰਸਾਰਿਤ ਕੀਤਾ ਗਿਆ। ਨਿੱਜੀ ਚੈਨਲ ਦੇ ਵੱਲੋਂ ਇਹ Interview ਹੋਏ। ਪਹਿਲਾ Interview ਜਿਹੜਾ ਆਉਂਦਾ ਉਹ 14 ਮਾਰਚ ਨੂੰ ਆਉਂਦਾ, ਉਸ ਤੋਂ ਬਾਅਦ 17 ਮਾਰਚ ਨੂੰ ਦੂਸਰਾ ਭਾਗ ਜਿਹੜਾ Interview ਦਾ ਪ੍ਰਸਾਰਿਤ ਕੀਤਾ ਗਿਆ, ਜਿਸ ਵਿੱਚ ਲਾਰੈਂਸ ਨੇ ਜੇਲ੍ਹ ਅੰਦਰੋਂ Interview ਕਰਵਾਉਣ ਦਾ ਵੀ ਸਬੂਤ ਦਿੱਤਾ ਸੀ। ਉਸਨੇ ਆਪਣੀ ਬੈਰਕ ਵੀ ਦਿਖਾ ਕੇ ਦੱਸਿਆ ਕਿ ਉਸ ਨੂੰ ਬਾਹਰ ਜਾਣ ਦੀ ਇਜਾਜ਼ਤ ਨਹੀਂ ਹੈ, ਪਰ ਉਸਦਾ ਮੋਬਾਈਲ ਉਸਦੇ ਕੋਲ ਹੁੰਦਾ, ਇੰਟਰਨੈਟ ਕਨੈਕਸ਼ਨ ਸਿਗਨਲ ਵੀ ਬੜੇ ਪੂਰੇ ਬੜੇ ਕਲੀਅਰ ਸੀ। ਉਸਨੇ ਜਦੋਂ ਆਪਣਾ Interview ਦਿੱਤਾ ਤਾਂ ਉਸਨੇ ਇਸ ਚੀਜ਼ ਦਾ ਵੀ ਸਬੂਤ ਦਿੱਤਾ ਕਿ ਇਹ ਜਿਹੜਾ Interview ਹੈ ਉਹ ਜੇਲ੍ਹ ਦੇ ਅੰਦਰ ਹੀ ਹੈ, ਉਹ ਆਪਣੀ ਬੈਰਕ ਦੇ ਅੰਦਰ ਹੀ ਸੀ, ਉਸਨੇ ਉੱਥੇ ਦਾ ਸਬੂਤ ਦਿੱਤਾ। ਹਾਲਾਂਕਿ ਇਹ ਜਿਹੜਾ Interview ਹੈ ਉਹ ਸਿੱਧੂ ਮੂਸੇਵਾਲੇ ਦੇ ਕਤਲ ਤੋਂ ਬਾਅਦ ਦਾ Interview ਹੈ। ਸੋ ਪੰਜਾਬ ਦੀਆਂ ਜੇਲ੍ਹਾਂ ਦਾ Interview ਕਿਹਾ ਜਾ ਰਿਹਾ ਸੀਗਾ ਕਿ ਇਹ Interview ਜਿਹੜਾ ਪੰਜਾਬ ਦੀ ਕਿਸੇ ਜੇਲ੍ਹ ਤੋਂ ਬਾਹਰ ਆਇਆ, ਬਠਿੰਡਾ ਜੇਲ੍ਹ ਦਾ ਨਾਮ ਵੀ ਸਾਹਮਣੇ ਆਉਂਦਾ ਸੀ, ਪਰ ADGP ਨੇ ਬਿਲਕੁਲ ਇਹ ਚੀਜ਼ ਕਲੀਅਰ ਕੀਤੀ ਕਿ ਇਹ ਜਿਹੜਾ Interview ਹੈ ਉਹ ਪੰਜਾਬ ਦੀ ਜੇਲ੍ਹ ਦਾ ਨਹੀਂ ਹੈ, ਪੰਜਾਬ ਤੋਂ ਬਾਹਰ ਹੈ, ਰਾਜਸਥਾਨ ਦੀ ਕਿਸੇ ਜੇਲ੍ਹ ਦਾ Interview ਹੈ। ਜਿਸ ਤੋਂ ਬਾਅਦ ਹਾਈ ਕੋਰਟ ਨੇ ਜਿਹੜੀ ਉਹਨਾਂ ਦੀ ਰਿਪੋਰਟ ਸੀਗੀ ਉਹ ਬਿਲਕੁਲ ਰੱਦ ਕਰਕੇ ਨਵੀਂ ਟੀਮ ਦਾ ਗਠਨ ਕੀਤਾ ਗਿਆ। ਨਵੀਂ ਟੀਮ ਨੇ ਇਸ ਦੀ ਜਾਂਚ ਕੀਤੀ, ਜਿਸ ਤੋਂ ਬਾਅਦ ਹੁਣ ਜਿਹੜੀ ਹੈ ਦੋ ਨਵੀਆਂ FIR ਜਿਹੜੀ ਹੈ ਉਹ ਦਰਜ ਹੋਈ ਹੈ। ਬਾਲੀਵੁੱਡ ਸੁਪਰਸਟਾਰ ਸਲਮਾਨ ਖਾਨ ਨੂੰ ਵੀ ਜਾਨੋਂ ਮਾਰਨ ਦੀ ਧਮਕੀ ਦਿੱਤੀ ਸੀ, ਕਿਉਂਕਿ ਲਾਰੈਂਸ ਬਿਸ਼ਨੋਈ ਅਕਸਰ Interview ਦੇ ਵਿੱਚ ਕਹਿੰਦੇ ਆ ਰਹੇ ਸੀਗੇ ਕਿ ਸਲਮਾਨ ਖਾਨ ਦੇ ਵੱਲੋਂ ਕਾਲੇ ਹਿਰਨ ਦਾ ਜਿਹੜਾ ਸ਼ਿਕਾਰ ਕੀਤਾ ਗਿਆ, ਜਿਸ ਤੋਂ ਬਾਅਦ ਲਾਰੈਂਸ ਕਮਿਊਨਿਟੀ ਦੇ ਵਿੱਚ ਜਿਹੜਾ ਹੈ ਉਹ ਕਾਫੀ ਗੁੱਸਾ ਹੈ ਸਲਮਾਨ ਖਾਨ ਨੂੰ ਲੈ ਕੇ। ਹਾਲਾਂਕਿ ਲਾਰੈਂਸ ਨੇ ਇਹ ਵੀ ਕਿਹਾ ਕਿ ਸਲਮਾਨ ਖਾਨ ਸਾਡੇ ਮੰਦਰ ਜਾ ਕੇ ਮਾਫੀ ਮੰਗ ਲੈਣ, ਹੋ ਸਕਦਾ ਹੈ ਕਿ ਸਾਡੀ ਕਮਿਊਨਿਟੀ ਉਹਨਾਂ ਨੂੰ ਮਾਫ ਕਰ ਦੇਵੇ। ਪਰ ਅਕਸਰ ਹੀ ਉਹ ਕਹਿੰਦੇ ਦਿਖਾਈ ਦਿੰਦੇ ਨੇ ਕਿ ਲਾਰੈਂਸ ਦਾ ਜਿਹੜਾ ਕਤਲ ਹੈ ਉਹ ਅਸੀਂ ਜ਼ਰੂਰ ਕਰਨਾ ਹੈ, ਉਹਨੂੰ ਜਾਨੋਂ ਮਾਰਨ ਦੀਆਂ ਅਕਸਰ ਹੀ ਧਮਕੀਆਂ ਜਿਹੜੀਆਂ ਲਾਰੈਂਸ ਗੈਂਗ ਦੇ ਵੱਲੋਂ ਦਿੱਤੀਆਂ ਜਾਂਦੀਆਂ। ਤਾਂ ਹੁਣ ਜਿਹੜੀਆਂ ਦੋ FIR ਹੋਈਆਂ ਨੇ, ਤੁਹਾਨੂੰ ਦੱਸ ਦਈਏ ਦੋ ਮਾਮਲੇ ਦਰਜ ਹੋਏ ਨੇ ਲਾਰੈਂਸ ਤੇ ਹੋਰ ਅਣਪਛਾਤੇ ਲੋਕਾਂ ਦੇ ਨਾਮ ਜਿਹੜੇ ਨੇ ਉਹ ਦੋ ਮਾਮਲੇ ਦਰਜ ਕੀਤੇ ਗਏ ਨੇ ਪੰਜਾਬ ਪੁਲਿਸ ਦੇ ਵੱਲੋਂ, ਸਟੇਟ ਕ੍ਰਾਈਮ ਬਿਊਰੋ ਦੇ ਵੱਲੋਂ। ਮੋਹਾਲੀ ਦੇ ਵਿੱਚ ਦੋ ਮਾਮਲੇ ਜਿਹੜੇ ਨੇ ਉਹ ਦਰਜ ਹੋਏ ਨੇ। ਹਾਈ ਕੋਰਟ ਦੇ ਸਖਤ ਰੁਖ ਤੋਂ ਬਾਅਦ 9 ਮਹੀਨੇ ਬਾਅਦ ਦੋ ਮਾਮਲੇ ਲਾਰੈਂਸ ਬਿਸ਼ਨੋਈ ਦੇ ਖਿਲਾਫ ਦਰਜ ਕੀਤੇ ਗਏ ਨੇ।